ਅਕਾਲ ਜੀ, ਬਲੌਗ ਲੈ ਕੇ ਹਾਜ਼ਰ ਹਾਂ ਜੀ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਵੱਧ ਤੋਂ ਵੱਧ ਕਰੋ ਜੀ। ਅੱਜ ਇੰਦਰ ਦੇਵਤਾ ਦਿਆਲ ਹੋ ਗਿਆ, ਬੱਚੇ ਵੀ ਖੁਸ਼ੀ ਮਨਾਉਂਦੇ ਹੋਣਗੇ ਵੀ ਅਸੀਂ ਬਾਰਿਸ਼ ਪਈ ਆ। ਅਸੀਂ ਜਦੋਂ ਬਚਪਨ 'ਚ ਸੀ ਅਸੀਂ ਕੱਪੜੇ ਖੋਲ੍ਹ ਕੇ ਮੀਂਹ ਦੇ ਵਿੱਚ ਨਹਾਉਣਾ ਸ਼ੁਰੂ ਕਰ ਦਿੰਦੇ ਸੀ ਅਤੇ ਗਰਮੀ ਤੋਂ ਰਾਹਤ ਮਿਲਦੀ ਸੀ। ਸਿਆਣੇ ਕਹਿੰਦੇ ਸੀ ਵੀ ਮੀਂਹ 'ਚ ਨਹਾਉਣ ਨਾਲ ਪਿੱਤ ਮਰ ਜਾਂਦੀ ਹੈ, ਪਿੱਤ ਨਹੀਂ ਹੁੰਦੀ। ਅਤੇ ਕਦੇ ਨਹਿਰ ਸੂਏ ਦੇ ਪਾਣੀ 'ਚ ਨਹਾਉਣਾ, ਕਦੇ ਬਰਫ਼ ਮਲਣੀ। ਆਹ ਦੇਖੋ ਜੀ, ਬਹੁਤ ਦਿਨਾਂ ਦਾ ਪਾਰਾ ਟੈਂਪਰੇਚਰ ਬਹੁਤ ਹਾਈ ਤੀ, ਅੱਜ ਇੰਦਰ ਦੇਵਤਾ ਦਿਆਲ ਹੋਇਆ। ਅੱਤ ਮਚਾਈ ਪਈ ਤੀ ਗਰਮੀ ਨੇ, ਬਹੁਤ ਬੁਰਾ ਹਾਲ ਕਰ ਰੱਖਿਆ ਤੀ। ਪੰਛੀ ਵੀ ਮੌਜ ਮਨਾਉਂਦੇ ਹੋਣਗੇ, ਬੱਚੇ ਬਜ਼ੁਰਗ ਵੀ, ਅਤੇ ਕਿਸਾਨਾਂ ਨੂੰ ਵੀ ਝੋਨਾ ਲਾਉਣ 'ਚ ਦਿੱਕਤ ਨਹੀਂ ਆਊ, ਮੋਟਰਾਂ ਖੜ੍ਹ ਜਾਣਗੀਆਂ। ਕਰੋ ਜੀ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ, ਸ਼ੇਅਰ ਜੀ। ਮਿਲਦੇ ਹਾਂ ਅਗਲੇ ਬਲੌਗ।